ਨਾ ਅਮਨ ਬਾਈ, ਕਿਹੜਾ ਆਰਡਰ ਤੇ ਕਾਹਦਾ ਐਡਵਾਂਸ ਲੈ ਕੇ ਗਿਆ ਤੁਹਾਡੇ ਕੋਲੋਂ ਉਹ?
ਉਹ ਹਾਂਜੀ, ਕੀ ਗੱਲ, ਹੈਰਾਨ ਕਿਉਂ ਹੋ ਗਏ? 4 ਲੱਖ ਰੁਪਏ ਐਡਵਾਂਸ ਲੈ ਕੇ ਗਿਆ ਉਹ ਮੇਰੇ ਤੋਂ। ਲੋਕਾਂ ਤੋਂ ਐਡਵਾਂਸ ਲੈ ਕੇ ਮੁੱਕਰ ਜਾਂਦੇ ਹੋ, ਕੰਮ ਨਿਬੇੜ ਕੇ ਦਿਓ ਮੇਰਾ।
ਇੱਕ ਵਾਰੀ ਆ ਪੁਲਿਸ ਰਿਪੋਰਟ ਕਰਕੇ ਹੀ ਦੇਖ ਲਓ, ਪੁਲਿਸ ਨਾ ਆਪੇ ਲੱਭ ਲੂਗੀ ਨਿੱਕੇ ਨੂੰ ਵੀ ਉਹ ਕਿੱਥੇ ਆ।
ਨਾਲੇ ਨਾ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਓ, ਤੁਸੀਂ ਮੈਨੂੰ ਤਾਂ ਜੋ ਕਹਿ ਲੈਂਦੇ ਹੋ ਠੀਕ ਆ, ਪਰ ਤੁਸੀਂ ਮੇਰੀ ਧੀ ਬਾਰੇ ਕੁਝ ਅਵਾ ਤਵਾ ਬੋਲੋ ਨਾ, ਮੈਂ ਬਰਦਾਸ਼ਤ ਨਹੀਂ ਕਰ ਸਕਦੀ।
ਯਾਰ, ਪਰਚੇਜ਼ ਸਾਰੀ ਪਈ ਹੋਈ ਆ, ਸੇਲ ਦਾ ਇੰਨਾ ਡਿਫਰੈਂਸ ਕਿਉਂ ਆ? ਵਾਕਈ ਨਿੱਕਾ ਨਾ ਮੇਰੇ ਨਾਲ ਤਕੜਾ ਹੀ ਧੋਖਾ ਕਰਕੇ ਚਲਾ ਗਿਆ। ਕੁਛ ਵੀ ਸਮਝ ਨਹੀਂ ਆਉਂਦੀ ਕੀ ਕਰਾਂ ਕੀ ਨਾ ਕਰਾਂ। ਮੈਂ ਕਦੀ ਉਮੀਦ ਨਹੀਂ ਕੀਤੀ ਸੀ ਮੇਰਾ ਭਰਾ ਮੇਰੇ ਨਾਲ ਆਹ ਕੁਛ ਕਰਕੇ ਜਾਊਗਾ। ਵਾਹਿਗੁਰੂ ਭਲੀ ਕਰੀ ਯਾਰ।
ਕੀ ਹਾਲ ਹੈ ਗੋਲਡੀ ਭਾਜੀ?
ਕੀ ਹਾਲ ਅਮਨ ਭਾਜੀ, ਠੀਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਤੁਸੀਂ ਅੱਜ ਅਚਾਨਕ ਇੱਥੇ ਦਫ਼ਤਰ 'ਚ ਮੈਨੂੰ ਫੋਨ ਕਰ ਦਿੰਦੇ, ਮੈਂ ਤੁਹਾਡੇ ਕੋਲ ਆ ਜਾਂਦਾ।
ਉਹ ਅਚਾਨਕ ਆਉਣਾ ਹੀ ਆ, ਤੁਸੀਂ ਫੋਨ ਕਰੀ ਜਾਂਦਾ, ਮੈਂ ਫੋਨ ਤਾਂ ਚੁੱਕਦੇ ਨਹੀਂ ਤੁਸੀਂ।
ਨਾ ਕੀ ਮਤਲਬ ਅਮਨ ਭਾਜੀ, ਤੁਹਾਡਾ ਕੋਈ ਫੋਨ ਫੋਨ ਤਾਂ ਆਇਆ ਹੀ ਨਹੀਂ ਮੈਨੂੰ। ਤੁਸੀਂ ਕਹਿੰਦੇ ਮੈਂ ਫੋਨ ਕਰੀ ਜਾਂਦਾ, ਤੁਸੀਂ ਫੋਨ ਨਹੀਂ ਚੱਕਦੇ।
ਤੁਹਾਨੂੰ ਫੋਨ ਕੀ ਕਰਦਾ ਭਾਜੀ ਮੈਂ? ਤੁਹਾਡਾ ਬ੍ਰਦਰ ਮੈਨੂੰ ਆਪ ਤਾਂ ਕਹਿ ਕੇ ਆਇਆ, ਆਪਣਾ ਨੰਬਰ ਦੇ ਕੇ ਆਇਆ ਕਿ ਭਾਜੀ ਨੂੰ ਤਾਂ ਫੋਨ ਹੀ ਨਹੀਂ ਕਰਨਾ। ਉਹ ਕਹਿੰਦਾ ਜਿਹੜੀ ਡੀਲਿੰਗ ਆ ਸਾਰੀ ਮੇਰੇ ਨਾਲ ਕਰਨੀ ਆ। ਹੁਣ ਵੀ ਮੈਂ ਉਹਦੇ ਕੋਲ ਹੀ ਆਇਆ ਸੀ, ਉਹਦਾ ਨੰਬਰ ਬੰਦ ਆ, ਫੋਨ ਕਿਹਨੂੰ ਕਰਾਂ ਮੈਂ ਦੱਸੋ?
ਅੱਛਾ, ਤੁਹਾਨੂੰ ਨਿੱਕੇ ਨੇ ਆਹ ਗੱਲ ਕਹੀ ਸੀ। ਵੈਸੇ ਨਾ ਅੱਜ ਕੱਲ੍ਹ ਮੈਨੂੰ ਬਾਹਰ ਦੇ ਬਹੁਤ ਕੰਮ ਹੁੰਦੇ ਆ, ਇਸ ਕਰਕੇ ਮੈਂ ਦਫ਼ਤਰ ਘੱਟ ਹੀ ਆਉਂਦਾ ਆ। ਇਸੇ ਲਈ ਉਹਨੇ ਤੁਹਾਨੂੰ ਕਹਿ ਤਾ ਹੋਣਾ ਆ ਵੀ ਭਾਜੀ ਅੱਜ ਕੱਲ੍ਹ ਦਫ਼ਤਰ ਨਹੀਂ ਆਉਂਦੇ।
ਭਾਜੀ ਤੁਹਾਨੂੰ ਬਾਹਰ ਦੇ ਕੰਮ ਹੁੰਦੇ ਆ, ਪਰ ਭਰਾ ਤਾਂ ਤੁਹਾਡਾ ਦਫ਼ਤਰ ਹੀ ਸੀ ਨਾ, ਉਹ ਫੋਨ ਹੀ ਨਹੀਂ ਚੁੱਕਦਾ ਯਾਰ। ਤਾਂ ਹੀ ਤਾਂ ਮੈਨੂੰ ਅੱਜ ਆਉਣਾ ਪਿਆ ਵੀ ਮੈਂ ਆਪ ਹੀ ਜਾ ਕੇ ਦੇਖਾਂ ਵੀ ਮਸਲਾ ਕੀ ਆ। ਇੰਨੇ ਦਿਨ ਹੋ ਗਏ ਫੋਨ ਹੀ ਬੰਦ ਆ ਰਿਹਾ ਉਹਦਾ।
ਉਹ ਭਾਜੀ, ਉਹ ਤਾਂ ਕੰਮ ਦੇ ਸਿਲਸਿਲੇ 'ਚ ਕਿਤੇ ਬਾਹਰ ਗਿਆ ਆ।
ਕੋਈ ਨਹੀਂ ਭਾਜੀ, ਦੱਸ ਦਿਓ ਕਦ ਤੱਕ ਆਉਣਾ, ਮੈਂ ਫਿਰ ਦੁਬਾਰਾ ਆ ਜਾਊਂਗਾ ਦਫ਼ਤਰ।
ਭਾਜੀ, ਉਹ ਨਾ ਕੰਮ ਦੇ ਸਿਲਸਿਲੇ 'ਚ ਕਿਤੇ ਬਾਹਰ ਗਿਆ ਵਾ, ਦੇਖਦੇ ਹਾਂ ਕਦੋਂ ਤੱਕ ਆਉਂਦਾ ਆ।
ਕਦੋਂ ਤੱਕ ਆਊਗਾ ਦਾ ਕੀ ਮਤਲਬ ਆ ਭਾਜੀ? ਐਡਵਾਂਸ ਸਾਡੇ ਤੋਂ ਲਿਆ ਹੋਇਆ, ਕੰਮ ਸਾਡਾ ਕੰਪਲੀਟ ਕਰਕੇ ਦੇਣਾ ਸੀ, ਉਹ ਬਾਹਰ ਤੁਰਿਆ ਫਿਰਦਾ ਯਾਰ।
ਨਾ ਅਮਨ ਬਾਈ, ਕਿਹੜਾ ਆਰਡਰ ਤੇ ਕਾਹਦਾ ਐਡਵਾਂਸ ਲੈ ਕੇ ਗਿਆ ਤੁਹਾਡੇ ਕੋਲੋਂ ਉਹ?
ਉਹ ਹਾਂਜੀ, ਕੀ ਗੱਲ, ਹੈਰਾਨ ਕਿਉਂ ਹੋ ਗਏ? 4 ਲੱਖ ਰੁਪਏ ਐਡਵਾਂਸ ਲੈ ਕੇ ਗਿਆ ਉਹ ਮੇਰੇ ਤੋਂ।
ਉਹ ਭਾਜੀ, 4 ਲੱਖ ਦਾ ਐਡਵਾਂਸ? ਕੋਈ ਲਿਖਾ ਪੜ੍ਹੀ ਕੀਤੀ ਸੀ ਉਹਦੇ ਨਾਲ? ਕੋਈ ਪਰਚੀ ਪ੍ਰੂਫ, ਕੋਈ ਲੈਟਰ ਪੈਡ 'ਤੇ ਕੋਈ ਆਰਡਰ ਦਿੱਤਾ ਹੋਵੇ?
ਗੋਲਡੀ ਭਾਜੀ, ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? 10 ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ, ਇੰਨੇ ਲੱਖਾਂ ਕਰੋੜਾਂ ਦਾ ਆਪਾਂ ਕੰਮ ਕਰ ਲਿਆ। 10 ਲੱਖ ਦਾ ਆਰਡਰ ਸੀ ਸਿਰਫ, 4 ਲੱਖ ਰੁਪਏ ਐਡਵਾਂਸ ਦਿੱਤਾ ਉਹਨੂੰ। ਇਹਦੇ ਦੀ ਵੀ ਹੁਣ ਮੈਂ ਲਿਖਾ ਪੜੀਆ ਕਰਾਂ ਯਾਰ?
ਉਹ ਭਾਜੀ, ਮੈਂ ਤਾਂ ਕਹਿੰਦਾ ਸੀ ਨਾ ਵੀ ਤੁਹਾਡਾ ਆਰਡਰ ਮੈਨੂੰ ਪਤਾ ਲੱਗ ਜੂਗਾ ਵੀ ਕੀ ਆ ਕੀ ਨਹੀਂ ਹੈਗਾ, ਉਸ ਹਿਸਾਬ ਨਾਲ ਮੈਂ ਤੁਹਾਡਾ ਆਰਡਰ ਦੇਖਦਾ ਅਤੇ ਫਿਰ ਪੂਰਾ ਵੀ ਕਰਕੇ ਦੇਣਾ ਹੀ ਸੀਗਾ।
ਨਾਲੇ ਗੋਲਡੀ ਭਾਜੀ, ਮੈਂ ਤੁਹਾਡੇ ਬ੍ਰਦਰ ਨੂੰ ਬੜੀ ਵਾਰੀ ਕਿਹਾ ਕਿ ਐਡਵਾਂਸ ਲਿਆ, ਕੋਈ ਲਿਖਾ ਪੜੀ ਕਰ ਲਓ, ਕੋਈ ਰਿਟਰਨ ਕਰ ਲਓ। ਉਹ ਬਾਰ-ਬਾਰ ਇੱਕੋ ਹੀ ਗੱਲ ਕਹਿੰਦਾ ਸੀ, ਭਾਜੀ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਕਦੇ ਇਦਾਂ ਦੀ ਪ੍ਰੋਬਲਮ ਆਈ ਆ? ਨਾਲੇ ਮੈਂ ਕਿਹੜਾ ਕਹਿੰਦਾ ਸੀ ਤੁਹਾਡੇ ਪੈਸੇ ਲੈ ਕੇ ਭੱਜ ਜਾਣਾ, ਪਰ ਇਹ ਥੋੜੀ ਪਤਾ ਸੀਗਾ ਐਡਵਾਂਸ ਲੈ ਕੇ ਮੇਰੇ ਤੋਂ ਕੰਮ ਕਰਨ ਦਾ ਮਾਰਾ ਕਿਸੇ ਹੋਰ ਦੀਆਂ ਪੀਂਘਾਂ ਝੂਟਦਾ ਫਿਰਦਾ ਉਹ ਤਾਂ।
ਨਾ ਭਾਜੀ, ਮੈਂ ਤਾਂ ਇਹ ਕਹਿੰਦਾ ਸੀਗਾ ਵੀ ਤੁਹਾਡਾ ਵਿਵਹਾਰ ਵਧੀਆ ਵਾ, ਤੁਸੀਂ ਪੈਸੇ ਦੇ ਤੇ ਹੋਣੇ ਆ। ਹੁਣ ਉਹ ਤਾਂ ਇੱਥੇ ਹੈ ਨਹੀਂ ਗਾ, ਤੁਹਾਡਾ ਆਰਡਰ ਮੈਂ ਪੂਰਾ ਕਰਾ ਦਿੰਦਾ, ਪਰ ਉਹਦੇ ਲਈ ਵੀ ਤਾਂ ਮੈਨੂੰ ਕੋਈ ਸਬੂਤ ਦੀ ਲੋੜ ਹੈਗੀ ਆ ਨਾ ਵੀ ਤੁਸੀਂ ਕਦੋਂ ਕਿਹੜੇ ਦਿਨ ਪੈਸੇ ਦਿੱਤੇ ਅਤੇ ਤੁਹਾਨੂੰ ਉਹਨੇ ਕੀ ਮਾਲ ਦੇਣ ਦੀ ਡੀਲ ਕੀਤੀ ਸੀ।
ਗੋਲਡੀ ਭਾਜੀ, ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਜੇ ਮੈਂ ਤੁਹਾਡੇ ਦਫ਼ਤਰ ਆ ਹੀ ਗਿਆ ਵਾਂ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਕੁਝ ਵੀ ਕਹੀ ਜਾਓਗੇ। ਐਡਵਾਂਸ ਦਿੱਤਾ ਤੁਹਾਡੇ ਭਰਾ ਨੂੰ। ਜੇ ਤੁਹਾਨੂੰ ਬਹੁਤਾ ਹੀ ਲੱਗਦਾ ਨਾ, ਉਹਨੂੰ ਫੋਨ ਕਰਕੇ ਪੁੱਛੋ। ਨਾਲੇ ਉਹਨੂੰ ਬਾਰ-ਬਾਰ ਤਾਂ ਕਿਹਾ ਵਾ ਕਿ ਕੋਈ ਰਿਟਰਨ ਦੇ ਦੇ, ਰਿਟਰਨ ਦੇ ਦੇ, ਉਹਨੇ ਦਿੱਤਾ ਹੀ ਨਹੀਂ ਜਦ ਕੋਈ ਰਿਟਰਨ, ਤਾਂ ਫਿਰ ਮੈਂ ਕੀ ਕਰਾਂ ਦੱਸੋ? ਉਹਨੂੰ ਨਾ ਫੋਨ ਲਾਓ ਹੁਣੇ, ਪੁੱਛੋ ਉਹਨੂੰ ਵੀ ਮੇਰਾ 4 ਲੱਖ ਰੁਪਏ ਹੈ ਕਿੱਥੇ ਆ। ਮੇਰੇ ਨਾਲ ਵੈਸੇ ਹੀ ਜਾਂਦੇ ਹੋ ਤੁਸੀਂ।
ਉਹ ਅਮਨ ਬਾਈ, ਤੁਸੀਂ ਤਾਂ ਯਾਰ ਗੁੱਸਾ ਹੀ ਕਰ ਗਏ। ਕੋਈ ਨਹੀਂ, ਮੈਂ ਲਾਉਂਦਾ ਉਹਨੂੰ ਫੋਨ ਅਤੇ ਜਲਦੀ ਤੋਂ ਜਲਦੀ ਤੁਹਾਡਾ ਕੰਮ ਕਰਾਉਣ ਦੀ ਕੋਸ਼ਿਸ਼ ਕਰਦਾ ਹਾਂ।
ਗੁੱਸਾ ਕਾਹਦੇ ਵਾਸਤੇ ਨਾ ਕਰਾਂ ਯਾਰ? ਜਾਂ ਤਾਂ ਇੱਕ ਦੋ ਦਿਨਾਂ 'ਚ ਮੇਰਾ ਕੰਮ ਨਿਬੇੜ ਕੇ ਦਿਓ, ਨਹੀਂ ਤਾਂ ਮੈਨੂੰ ਇਹ ਦੱਸੋ ਮੈਂ ਪੇਮੈਂਟ ਕਦੋਂ ਵਾਪਸ ਲਵਾਂ ਆਪਣੀ।
ਉਹ ਭਾਜੀ, ਗੁੱਸਾ ਨਾ ਕਰੋ, ਬਹਿ ਜਾਓ, ਚਾਹ ਪਾਣੀ ਮੰਗਵਾਉਂਦਾ ਆ।
ਉਹ ਬਸ ਬਸ, ਪੀਤਾ ਹੋਇਆ ਮੇਰਾ ਚਾਹ ਪਾਣੀ। ਲੋਕਾਂ ਤੋਂ ਐਡਵਾਂਸ ਲੈ ਕੇ ਮੁੱਕਰ ਜਾਂਦੇ ਹੋ। ਕੰਮ ਨਿਬੇੜ ਕੇ ਦਿਓ ਮੇਰਾ।
ਉਹ ਭਾਜੀ, 2 ਮਿੰਟ ਬਹਿ ਜਾਓ। ਉਹ ਭਾਜੀ, ਗੱਲ ਤਾਂ ਸੁਣੋ ਭਾਜੀ। ਬਸ ਆਹੀ ਦਿਨ ਦੇਖਣੇ ਰਹਿ ਗਏ ਸੀਗੇ। ਲੁਧਿਆਣੇ 'ਚ ਪੂਰਾ ਨਾਂ ਚੱਲਦਾ ਸੀਗਾ ਬਈ ਫਤਿਹ ਵਾਲੇ ਬਹੁਤ ਵਧੀਆ ਕੰਮ ਕਰਦੇ ਆ। ਅੱਜ ਆਹ ਹਾਲਾਤ ਹੋ ਗਏ, ਸਾਡੇ ਦਫ਼ਤਰ 'ਚ ਆ ਕੇ ਬੰਦੇ ਬੋਲ ਕੇ ਜਾਣ ਲੱਗ ਗਏ। ਨਿੱਕਿਆ, ਇਹ ਤਾਂ ਹਲੇ ਮੈਨੂੰ ਲੱਗਦਾ ਪਹਿਲਾ ਬੰਦਾ ਆਇਆ ਵਾ, ਪਤਾ ਨਹੀਂ ਹੋਰ ਕਿੰਨੇ ਕੁ ਬੰਦੇ ਆਉਣਗੇ ਇੱਥੇ ਜਲੂਸ ਕੱਢਣ। ਭਰਾ ਨਾਲ ਹੀ ਧੋਖਾ।
ਨਾ ਤੂੰ ਨਾ ਇੱਥੇ ਹੀ ਬੈਠ ਕੇ ਪੜ੍ਹ ਲਾ, ਤੈਨੂੰ ਅੰਦਰ ਜਾਣ ਦੀ ਲੋੜ ਨਹੀਂ ਹੈਗੀ। ਐਵੇਂ ਫਿਰ ਉਹ ਬੋਲਦੀ ਆ।
ਹੂੰ।
ਮੈਨੂੰ ਇੱਕ ਗੱਲ ਦੱਸ, ਤੇਰੀ ਤੇਰੇ ਪਾਪਾ ਨਾਲ ਗੱਲ ਹੋਈ ਸੀਗੀ?
ਨਹੀਂ ਦਾਦੀ ਮੰਮਾ, ਜਦੋਂ ਇੱਕ ਵਾਰੀ ਮੰਮਾ ਕਹਿ ਰਹੇ ਸੀ ਗੱਲ ਕਰ ਲਾ, ਉਦੋਂ ਉਹਨਾਂ ਨੇ ਫੋਨ ਨਹੀਂ ਚੱਕਿਆ। ਬਾਅਦ 'ਚ ਤਾਂ ਮੇਰੀ ਕਦੇ ਵੀ ਨਹੀਂ ਗੱਲ ਹੋਈ ਹੁਣ।
ਚੱਲ ਕੋਈ ਨਹੀਂ, ਆ ਸ਼ਾਮ ਨੂੰ ਗੋਲਡੀ ਆਊਗਾ ਨਾ, ਫਿਰ ਮੈਂ ਉਹਨੂੰ ਕਹੂੰਗੀ ਵੀ ਫੋਨ ਤੇ ਗੱਲ ਕਰਾਵੇ ਤੇਰੀ ਤੇਰੇ ਪਾਪਾ ਨਾਲ।
ਹਾਂਜੀ ਹਾਂਜੀ, ਨਾਲੇ ਤੁਸੀਂ ਉਹਨਾਂ ਨੂੰ ਨਾ ਫੋਨ 'ਤੇ ਬਹੁਤ ਡਾਂਟਿਓ, ਐਦਾਂ ਹੀ ਮੈਨੂੰ ਸੁੱਤੀ ਨੂੰ ਛੱਡ ਗਏ ਸੀ, ਮਿਲ ਕੇ ਵੀ ਨਹੀਂ ਗਏ।
ਨੀ ਆਹੋ, ਉਹਦਾ ਫੋਨ ਆਉਣ ਦੇ ਤਾਂ ਸਹੀ, ਤੂੰ ਦੇਖੀ ਜਾਈ ਮੈਂ ਉਹਦੀ ਕਿਵੇਂ ਕਲਾਸ ਲਗਾਉਂਦੀ। ਮੈਂ ਉਹਨੂੰ ਪੁੱਛੂੰਗੀ ਵੀ ਕਿਉਂ ਨਹੀਂ ਜੰਨਤ ਨੂੰ ਫੋਨ ਕਰਦਾ ਤੂੰ।
ਹੂੰ। ਦਾਦੀ ਮੰਮਾ, ਸਿਲਕੀ ਨੂੰ ਵੀ ਗਏ ਹੋਏ ਕਿੰਨੇ ਦਿਨ ਹੋ ਗਏ, ਉਹਦੇ ਨਾਲ ਵੀ ਮੇਰੀ ਕੋਈ ਗੱਲ ਨਹੀਂ ਹੋਈ। ਉਹਦੇ ਨਾਲ ਹੀ ਗੱਲ ਕਰਾ ਦਿਓ।
ਇਹ ਹੱਲ ਕਰ ਸਕਦੀ ਆ ਮੈਂ ਤੇਰਾ। ਲੈ ਹੁਣੇ ਕਰ ਲੈਨੇ ਆਪਾਂ ਸਿਲਕੀ ਨੂੰ ਫੋਨ। ਐਂ ਕਰ, ਆ ਲੈ ਮਿਲਾ ਆਪਣੀ ਭੂਆ ਨੂੰ ਫੋਨ।
ਮਿਲਾਨੀ।
ਤੂੰ ਐਂ ਕਰ, ਵੀਡੀਓ ਕਾਲ ਹੀ ਕਰ ਲਾ।
ਹਾਂ, ਆਪਾਂ ਨਾ ਵੀਡੀਓ ਕਾਲ ਕਰਦੇ ਆ ਭੂਆ ਨੂੰ, ਇਸੇ ਬਹਾਨੇ ਸਿਲਕੀ ਨਾਲ ਵੀ ਗੱਲ ਹੋ ਜੂ।
ਹੂੰ।
ਜੰਨਤ, ਤੂੰ ਫੇਰ ਇੱਥੇ ਆ ਕੇ ਬੈਠ ਗਈ? ਤੈਨੂੰ ਕਿੰਨੀ ਵਾਰੀ ਕਿਹਾ ਨਾ ਇਹਨਾਂ ਨਾਲ ਉੱਠਣਾ ਬੈਠਣਾ ਬੰਦ ਕਰ ਦੇ।
ਨਾ ਕੀ ਗੱਲ, ਇਹਨਾਂ ਨਾਲ ਕਿਹਨੂੰ ਕਹਿਨੀ ਆ? ਅਸੀਂ ਕੋਈ ਸੱਤ ਬਗਾਨੇ ਆ? ਮੇਰੀ ਪੋਤੀ ਆਹੋ, ਮੇਰੇ ਕੋਲੇ ਹੀ ਬੈਠੂਗੀ। ਤੂੰ ਕੌਣ ਹੁੰਨੀ ਆ ਉਹਨੂੰ ਐਂ ਕਹਿਣ ਵਾਲੀ ਵੀ ਇਹਨਾਂ ਕੋਲੇ ਨਹੀਂ ਬੈਠਣਾ?
ਉਹ ਮੰਮੀ ਬਸ ਕਰੋ, ਜੋ ਕੁਝ ਤੁਸੀਂ ਸਾਡੇ ਨਾਲ ਕਰਦੇ ਪਏ ਹੋ ਨਾ, ਉਹ ਬੇਗਾਨਿਆਂ ਨਾਲ ਹੀ ਹੁੰਦਾ ਹੈ। ਬੇਗਾਨਿਆਂ ਵਰਗੀਆਂ ਹੀ ਹਰਕਤਾਂ ਕਰਦੇ ਹੋ ਤੁਸੀਂ ਸਾਡੇ ਨਾਲ। ਚੱਲ ਜੰਨਤ, ਚੱਲ ਅੰਦਰ।
ਮੈਂ ਨਹੀਂ ਜਾਣਾ।
ਜੰਨਤ, ਤੈਨੂੰ ਸਮਝ ਨਹੀਂ ਲੱਗਦੀ? ਚੱਲ ਇੱਥੋਂ ਦੀ ਖੜੀ ਹੋ ਜਾ, ਬਿਲਕੁਲ ਨਹੀਂ ਬਹਿਣਾ ਇਹਨਾਂ ਦੇ ਨਾਲ। ਚੱਲ ਜੰਨਤ, ਖੜੀ ਹੁੰਦੀ ਕਿ ਨਹੀਂ ਹੁੰਦੀ ਤੂੰ?
ਨਹੀਂ ਕਿਉਂ?
ਨਾ।
ਉਹ ਤੂੰ ਪਰਾਂ ਹੋ, ਤੂੰ ਹੁੰਦੀ ਕੌਣ ਆ ਮੇਰੀ ਪੋਤੀ ਨੂੰ ਅੰਦਰ ਲੈ ਕੇ ਜਾਣ ਵਾਲੀ?
ਖੜੀ ਹੋ।
ਇਹ ਮੇਰੇ ਕੋਲੇ ਹੀ ਬੈਠੂਗੀ ਇੱਥੇ।
ਚੱਲ ਜੰਨਤ, ਤੇਰੇ ਕਰਕੇ ਨਾ ਮੈਨੂੰ ਇਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਨਾ ਇਹਦੇ ਕਰਕੇ ਕਾਤੇ? ਤੇਰੇ ਆਪ ਦੇ ਲੱਛਣਾਂ ਕਰਕੇ ਸੁਣਨੀਆਂ ਪੈਂਦੀਆਂ ਨੇ ਤੈਨੂੰ ਗੱਲਾਂ। ਛੱਡ ਕੁੜੀ ਨੂੰ, ਮੇਰੀ ਪੋਤੀ ਆ ਇਹ, ਇਹਨੂੰ ਨਹੀਂ ਅੰਦਰ ਲੈ ਜਾ ਸਕਦੀ ਤੂੰ।
ਮੰਮੀ ਛੱਡ ਦੋ ਮੇਰੀ ਕੁੜੀ ਨੂੰ। ਚੱਲ ਜੰਨਤ, ਅੰਦਰ ਚੱਲ।
ਲੈ ਚੱਲ ਠੀਕ ਆ, ਹੱਥ ਨਾ ਲਾਈ, ਤੇਰੇ ਮੈਂ ਹੱਥ ਤੋੜ ਦੂੰਗੀ। ਆ ਰੱਖੀ ਕੁੜੀ, ਲੈ ਲੈ ਜਾ ਇਹਨੂੰ ਅੰਦਰ, ਆਪੇ ਜਾਵੇ ਤਾਂ ਬਿਨਾਂ ਹੱਥ ਲਾਏ। ਆ ਦੇਖ ਲਿਆ, ਆ ਦੇਖ ਲਿਆ, ਤੁਰਦੀ ਆ ਤੇਰੇ ਨਾਲ ਲੱਗਦੀ ਮੇਰੀ ਕੁੜੀ, ਮੇਰੀ ਕੁੜੀ ਦੀ। ਮੇਰੀ ਪੋਤੀ ਆ ਇਹ, ਔਰ ਇਹ ਮੇਰੇ ਨਾਲ ਹੀ ਰਹੂਗੀ, ਤੇਰੇ ਨਾਲ ਨਹੀਂ। ਚੱਲ ਜੰਨਤ, ਚੱਲੀਏ ਆਪਾਂ ਇੱਥੋਂ। ਖੜੀ ਰਹਿਣ ਦੇ ਇਹਨੂੰ, ਆ ਜਾਂਦੀ ਆ ਧੱਕੇ ਮੁੱਕੀਆਂ ਕਰਨ।
ਮੇਰੀ ਕੁੜੀ ਨੂੰ ਹੀ ਮੇਰੇ ਖਿਲਾਫ ਕਰਨ ਲੱਗੇ ਹੋਏ ਨੇ, ਕੁਝ ਕਰਨਾ ਪੈਣਾ ਇਹਨਾਂ ਦਾ।
ਮੰਮੀ, ਮੰਮੀ,
ਹੂੰ।
ਕੁਛ ਖਾ ਲੈਂਦੇ ਤੁਸੀਂ, ਕੁਛ ਨਹੀਂ ਖਾਧਾ ਹੋਇਆ ਸਵੇਰ ਦਾ।
ਨਾ ਲੈ ਜਾ ਪਰੇ ਚੱਕ ਕੇ, ਮੈਂ ਨਹੀਂ ਕੁਛ ਖਾਣਾ ਹੈਗਾ।
ਮੰਮੀ, ਤੁਸੀਂ ਥੋੜਾ ਬਹੁਤਾ ਤਾਂ ਖਾ ਲਓ, ਫਿਰ ਤੁਹਾਨੂੰ ਪਤਾ ਵਾ ਤੁਸੀਂ ਬਿਮਾਰ ਹੋ ਜਾਂਦੇ ਹੋ।
ਮੈਨੂੰ ਆ ਪਖੰਡ ਮੇਰੇ ਕੋਲੇ ਨਾ ਕਰ, ਮੈਂ ਤੇਰੇ ਕੱਲੇ ਕੱਲੇ ਡਰਾਮੇ ਨੂੰ ਸਮਝਦੀ ਆ, ਨਾ ਕਰ। ਮੈਨੂੰ ਨਹੀਂ ਲੋੜ ਕਿਸੇ ਚੀਜ਼ ਦੀ, ਲੈ ਜਾ ਆਪਦੀ ਚੱਕ ਕੇ। ਕਿਧਰੇ ਮੈਂ ਮਰਨ ਨਹੀਂ ਲੱਗੀ, ਨਾਲੇ ਜੇ ਮੈਂ ਮਰ ਵੀ ਗਈ ਨਾ, ਤੇਰੇ ਠੰਡ ਕਾਲਜੇ ਪੈ ਜਾਊਗੀ।
ਨਾਲੇ ਕਰਿਓ ਆਪਣੀਆਂ ਮਨਮਰਜ਼ੀਆਂ, ਨਾ ਤੁਹਾਨੂੰ ਛੋਟੇ ਦੀ ਲਿਹਾਜ਼, ਨਾ ਤੁਹਾਨੂੰ ਕਿਸੇ ਵੱਡੇ ਦੀ ਲਿਹਾਜ਼। ਤੁਸੀਂ ਤਾਂ ਮਰੀ ਭਾਲਦੇ ਹੋ ਮੈਨੂੰ।
ਉਹ ਮੰਮੀ, ਕਿਹੜੀਆਂ ਮਨ ਮਰਜ਼ੀਆਂ? ਮੈਂ ਕਿਹੜੀ ਮਨ ਮਰਜ਼ੀ ਕਰ ਲਈ ਆਪਣੀ ਇੱਥੇ?
ਨਾ ਬਸ ਕਰ ਮੈਨੂੰ, ਬਹੁਤ ਦੇਖ ਲਿਆ ਤੇਰਾ ਆਹ। ਇਹ ਨਾ ਜਿਹੜੀਆਂ ਤੂੰ ਦਿਖਾ ਰਹੀ ਆ ਮੈਨੂੰ, ਇਹਨਾਂ ਦਾ ਕੋਈ ਅਸਰ ਨਹੀਂ ਹੁੰਦਾ ਤੇਰੀਆਂ ਦਾ। ਮੇਰੇ ਮੁੰਡੇ ਨੂੰ ਤੂੰ ਇਹੋ ਜਿਹੀਆਂ ਪੱਟੀਆਂ ਪੜਾਉਣੀ ਆ ਨਾ, ਉਹ ਮੇਰੀ ਇੱਕ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ। ਸਭ ਕੁਝ ਤੇਰੇ ਕੀਤਾ ਕਰਾਇਆ। ਖਬਰਾਂ ਤੂੰ ਉਹਨੂੰ ਕੀ ਕਿਹੜੇ ਤਵੀਤ ਘੋਲ ਘੋਲ ਪਾਉਣੀ ਆ, ਜਿਹੜੀ ਮੇਰੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ ਉਹ। ਉੱਪਰ ਚ ਤੂੰ ਸੱਚੀ ਬਣ ਕੇ ਆ ਕੇ ਜਾਨੀ ਆ। ਮੇਰਾ ਪੁੱਤ ਮੇਰਾ ਰਿਹਾ ਹੀ ਨਹੀਂ, ਸਭ ਤੋਂ ਮਾੜੀ ਉਹਨੂੰ ਮੈਂ ਲੱਗਦੀ ਆ।
ਮੰਮੀ, ਕਿਉਂ ਏਦਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ? ਨਾਲੇ ਆਪ ਖਿੱਚਦੇ ਹੋ, ਕਲਪਦੇ ਹੋ, ਨਾਲੇ ਤੁਸੀਂ ਮੇਰਾ ਬੀਪੀ ਵਧਾਉਂਦੇ ਹੋ। ਮੇਰੀ ਗੱਲ ਸੁਣੋ, ਸਿਲਕੀ ਨੂੰ ਅਸੀਂ ਤਾਂ ਹੀ ਲੈ ਕੇ ਆਏ ਸੀ ਨਾ ਇੱਥੇ, ਜਦੋਂ ਤੁਸੀਂ ਹਾਮੀ ਭਰੀ ਸੀ ਉਹਨੂੰ ਲੈ ਕੇ ਆਉਣ ਦੀ, ਤੇ ਹੁਣ ਤੁਸੀਂ ਆਹ ਕੁਛ ਕਰੀ ਜਾਂਦੇ ਹੋ। ਮੈਂ ਨਾ ਬੰਟੀ ਨੂੰ ਪਹਿਲੇ ਦਿਨ ਹੀ ਕਹਿਤਾ ਸੀਗਾ ਕਿ ਦੇਖੋ ਵੀ ਇਦਾਂ ਦਾ ਕੁਝ ਨਹੀਂ ਹੋਣਾ ਚਾਹੀਦਾ ਕਿ ਜਿਹਦੇ ਨਾਲ ਘਰ 'ਚ ਕਲੇਸ਼ ਪਵੇ, ਪਰ ਤੁਹਾਡੇ ਹਾਮੀ ਭਰੀ ਤੇ ਹੀ, ਤੁਹਾਡੇ ਹਾਂ ਕਰਕੇ ਹੀ ਉਹ ਬੰਟੀ ਲੈ ਕੇ ਆਏ ਨੇ ਉਹਨੂੰ ਇੱਥੇ। ਪਰ ਤੁਸੀਂ ਹੁਣ ਪਤਾ ਨਹੀਂ ਹੈ ਕੀ ਫੇਰ ਆ ਕੀ ਕੁਛ ਕਰੀ ਜਾਂਦੇ ਹੋ।
ਨਾ ਮੈਂ ਤਾਂ ਆਪਣੇ ਮੁੰਡੇ ਦੀਆਂ ਨਜ਼ਰਾਂ 'ਚ ਚੰਗੀ ਬਣਨ ਲਈ ਕੀਤਾ ਸੀ ਸਾਰਾ ਕੁਝ। ਮੈਨੂੰ ਨਹੀਂ ਸੀ ਪਤਾ ਵੀ ਤੁਸੀਂ ਉਹਦੇ ਪੱਕੇ ਡੇਰੇ ਇੱਥੇ ਲਾ ਲਓਗੇ। ਮੈਨੂੰ ਇਹ ਸੀ 4 ਦਿਨ ਲਿਆਉਣਗੇ, ਚੱਲ ਮਿਲਣ ਖੇਲਣਗੇ, ਉਹਨੂੰ ਛੱਡ ਆਉਣਗੇ ਜਿੱਥੋਂ ਲਿਆਂਦੀ ਆ ਉੱਥੇ ਹੀ। ਪਰ ਤੁਸੀਂ ਤਾਂ ਕਹਿੰਦੇ ਵੀ ਜੋ ਕਹਿਤਾ ਬਸ ਉਹ ਤਾਂ ਲਕੀਰ ਹੋ ਗਈ ਵੀ ਅਸੀਂ ਤਾਂ ਇੱਥੇ ਹੀ ਰੱਖਣੀ ਆ।
ਕੀ ਕਿਹਾ ਤੁਸੀਂ ਵੀ 4 ਦਿਨ ਰਹਿ ਕੇ ਇੱਥੋਂ ਚਲੀ ਜਾਊਗੀ? ਮੰਮੀ, ਉਹ ਨਾ ਆਪਣੀ ਮਾਂ ਕੋਲੇ ਆਈ ਆ, ਹਮੇਸ਼ਾ ਲਈ ਆਈ ਆ। ਉਹ 4 ਦਿਨ ਰਹਿ ਕੇ ਕਿਉਂ ਇੱਥੋਂ ਜਾਊਗੀ? ਨਾਲੇ ਮੰਮੀ, ਮੈਂ ਨਾ ਉਹਨੂੰ ਇੱਕ ਵਾਰੀ ਗਵਾ ਕੇ ਬੜੀ ਮੁਸ਼ਕਲ ਨਾਲ ਦੁਬਾਰੇ ਪਾਇਆ, ਮੈਂ ਹੁਣ ਨਹੀਂ ਉਹਨੂੰ ਗਵਾਉਣਾ ਚਾਹੁੰਦੀ ਹੈਗੀ।
ਗਵਾਉਣਾ ਨਹੀਂ ਚਾਹੁੰਦੀ ਇਹ ਆਪਣੀ ਧੀ ਨੂੰ। ਤੂੰ ਤਾਂ ਮੇਰਾ ਵੀ ਮੁੰਡਾ ਮੇਰੇ ਕੋਲ ਖੋਹਣ ਲੱਗੀ ਹੋਈ ਆ। ਤੂੰ ਮੇਰੀ ਇੱਕ ਗੱਲ ਸੁਣ ਲਾ, ਯਾਦ ਰੱਖੀਂ, ਜੇ ਮੇਰੇ ਪੁੱਤ ਨੇ ਘਰੋਂ ਪੈਰ ਪੱਟ ਲਿਆ ਨਾ, ਉਹ ਵੀ ਤੇਰੇ ਜਾਂ ਤੇਰੀ ਧੀ ਕਰਕੇ, ਆਪਣਾ ਹਿਸਾਬ ਲਾ ਲਿਓ ਫਿਰ ਮੈਂ ਕਰਦੀ ਕੀ ਆ ਤੁਹਾਡਾ। ਹੱਦ ਹੁੰਦੀ ਆ ਕਿਸੇ ਗੱਲ ਦੀ। ਤੁਸੀਂ ਤਾਂ ਮੇਰੇ ਮੁੰਡੇ ਨੂੰ ਮੇਰੇ ਕੋਲੋਂ ਐਂ ਖੋਹੀ ਫਿਰਦੀ ਹੋ ਜਿਵੇਂ ਮੈਂ ਪਾਲਿਆ ਪਲੋਸਿਆ ਨਹੀਂ ਹੁੰਦਾ, ਜੰਮਿਆ ਨਹੀਂ ਹੁੰਦਾ। ਮੈਂ ਵੀ ਜੰਮ ਕੇ ਵੱਡਾ ਕੀਤਾ, ਤੇਰੇ ਲੜ ਲਾਇਆ ਉਹਨੂੰ।
ਉਹ ਮੰਮੀ, ਮੈਂ ਨਹੀਂ ਕਿਸੇ ਨੂੰ ਕੁਝ ਵੀ ਸਿਖਾਇਆ ਹੈਗਾ। ਪਤਾ ਨਹੀਂ ਤੁਹਾਡੇ ਦਿਮਾਗ 'ਚ ਕਿੱਥੋਂ ਵਹਿਮ ਭਰਿਆ ਹੈ ਕਿ ਮੈਂ ਬੰਟੀ ਨੂੰ ਕੁਝ ਸਿਖਾਇਆ, ਉਹਨੂੰ ਮੈਂ ਕਿ ਲੁੱਤੀਆਂ ਲਾਈਆਂ ਹੋਈਆਂ ਨੇ।
ਨਹੀਂ, ਤੇਰੀਆਂ ਲੁੱਤੀਆਂ ਕਰਕੇ ਹੀ ਮੈਨੂੰ ਸਭ ਦਿੰਦਾ। ਮੇਰਾ ਪੁੱਤ ਮੇਰਾ ਨਹੀਂ ਰਿਹਾ ਹੈਗਾ, ਹੋਰ ਤੂੰ ਹੁਣ ਭਾਲਦੀ ਕੀ ਹੈ ਮੈਨੂੰ ਦੱਸ ਦੇ। ਉਹ ਵੀ ਲੈ ਲੈ ਮੇਰੇ ਕੋਲੋਂ, ਖੋਹ ਲੈ ਜਿਹੜਾ ਕੁਝ ਖੋਹਣਾ। ਹੈ ਕੀ ਮੇਰੇ ਕੋਲੇ ਮੇਰੇ ਪੁੱਤ ਤੋਂ ਇਲਾਵਾ? ਇੱਕ ਮਾਂ ਦੀ ਨਾ ਲਾਦ ਹੁੰਦੀ ਆ ਉਹਦੀ, ਤੂੰ ਮੇਰੇ ਤੇ ਉਹ ਨਹੀਂ ਮੇਰੀ ਰਹਿਣ ਦਿੱਤੀ, ਮੈਂ ਤੇਰੀ ਨੂੰ ਕਿਵੇਂ ਜਰ ਲੂੰਗੀ ਤੇਰੇ ਕੋਲੇ? ਵੱਡੀ ਆਈ ਆ, ਗੱਲਾਂ ਮਾਰਦੀ ਆ ਇਹ।
ਉਹ ਬਸ ਕਰੋ ਮੰਮੀ, ਚੁੱਪ ਕਰੋ। ਇੱਕ ਵਾਰ ਸ਼ੁਰੂ ਹੁੰਦੇ ਹੋ, ਮੁੜ ਕੇ ਚੁੱਪ ਕਰਨ ਦਾ ਨਾਮ ਹੀ ਨਹੀਂ ਲੈਂਦੇ ਹੈਗੇ। ਨਾਲੇ ਨਾ ਮੇਰੀ ਕੁੜੀ ਤੁਹਾਡੇ ਕਹਿਣ ਤੇ, ਤੁਹਾਡੀ ਹਾਮੀ ਭਰਨ ਤੇ ਇੱਥੇ ਆਈ ਆ, ਆਪਣੀ ਮਰਜ਼ੀ ਨਾਲ ਨਹੀਂ ਅਸੀਂ ਲੈ ਕੇ ਆਏ ਹੈਗੇ। ਨਾਲੇ ਨਾ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਓ, ਤੁਸੀਂ ਮੈਨੂੰ ਤਾਂ ਜੋ ਕਹਿ ਲੈਂਦੇ ਹੋ ਠੀਕ ਆ, ਪਰ ਤੁਸੀਂ ਮੇਰੀ ਧੀ ਬਾਰੇ ਕੁਝ ਅਵਾ ਤਵਾ ਬੋਲੋ ਨਾ, ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਨਾਲੇ ਆ ਖਾ ਲਓ ਜੇ ਖਾਣਾ ਹੋਇਆ ਤਾਂ।
ਪਾ ਦੇ ਮੇਰੇ ਸਿਰ 'ਚ, ਜਿਹਦੇ ਸਿਰ ਤੇ ਟੱਪਦੀ ਆ ਨਾ ਸਿਰ ਤੇ ਚੜ ਕੇ, ਮੇਰਾ ਪੋਤਾ ਜੋ ਮਾਂ ਦਾ ਨਹੀਂ ਬਣਿਆ, ਤੇਰਾ ਵੀ ਨਹੀਂ ਬਣਨ ਲੱਗਿਆ। ਲੱਗੀ ਆ ਨਖਰੇ ਮਾਰਨ ਜ਼ਿਆਦਾ ਹੀ ਇਹ ਕੁਛ। ਪਾ ਲਾ ਚੱਕ ਕੇ ਸਿਰ 'ਚ ਇਹਨੂੰ, ਲਿਆਈ ਆ ਖਾਣ ਲਾ।
ਮੰਮੀ, ਘਾਟੇ ਵਾਧੇ ਚੱਲਦੇ ਹੀ ਰਹਿੰਦੇ ਆ, ਤੁਸੀਂ ਐਵੇਂ ਟੈਨਸ਼ਨ ਜੀ ਲਈ ਜਾਂਦੇ ਹੁੰਦੇ ਆ। ਸਰਦਾਰ ਜੀ।
ਨਾ ਇਹਨੂੰ ਕੀ ਹੋਇਆ ਅੱਜ, ਇਹ ਬਿਨਾਂ ਬੁਲਾਏ ਹੀ ਅੰਦਰ ਵੜ ਗਿਆ?
ਪਤਾ ਨਹੀਂ ਮੰਮੀ, ਅੱਗੇ ਤਾਂ ਇਦਾਂ ਕਦੀ ਗਏ ਨਹੀਂ ਅੰਦਰ।
ਆਏਂ ਕਰ ਬਬਲੀ, ਤੂੰ ਨਾ ਪਾਣੀ ਲਿਆ, ਮੈਂ ਦੇਖਦੀ ਆ ਵੀ ਕੀ ਗੱਲ ਹੋ ਗਈ ਆ।
ਮੰਮੀ ਜਾ, ਤੁਸੀਂ ਰੱਖੋ ਇਹਨਾਂ ਨੂੰ, ਮੈਂ ਲੈ ਕੇ ਆਈ ਪਾਣੀ। ਪਤਾ ਨਹੀਂ ਇਹਨਾਂ ਨੂੰ, ਇੰਨੀ ਟੈਨਸ਼ਨ ਲਈ ਫਿਰਦੇ ਆ, ਸਮਝ ਨਹੀਂ ਆਉਂਦੀ ਵੀ ਪਤਾ ਨਹੀਂ ਕੀ।
ਨਾ ਕੀ ਗੱਲ ਗੋਲਡੀ, ਤੂੰ ਸਿੱਧਾ ਹੀ ਕਮਰੇ 'ਚ ਆ ਗਿਆ, ਨਾ ਸੱਤ ਨਾ ਕਸੱਤ ਆ। ਸਿਹਤ ਤਾਂ ਠੀਕ ਆ ਤੇਰੀ?
ਉਹ ਮੰਮੀ, ਸਿਹਤ ਤੋਂ ਕੀ ਲੈਣਾ ਆ, ਹਾਲੇ ਤੱਕ ਤਾਂ ਸਹੀ ਆ, ਪਰ ਮੈਨੂੰ ਲੱਗਦਾ ਨਹੀਂ ਇਹ ਜ਼ਿਆਦਾ ਦੇਰ ਸਹੀ ਰਹੂਗੀ।
ਨਾ ਕੀ ਗੱਲ ਹੋ ਗਈ?
ਉਹ ਮੰਮੀ, ਹੁਣ ਤੁਹਾਨੂੰ ਮੈਂ ਕੀ ਦੱਸਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਤੁਹਾਨੂੰ ਵਪਾਰ ਦੀਆਂ ਗੱਲਾਂ ਕਿੰਨੀਆਂ ਕੁ ਦੱਸੀ ਜਾਵਾਂ, ਤੁਹਾਡੀ ਸਮਝ ਤਾਂ ਕੁਝ ਪੈਣੀਆਂ ਨਹੀਂ ਹੈਗੀਆਂ।
ਲੈ ਪਾਣੀ ਪੀ, ਗੱਲ ਦੱਸੀ ਫਿਰ ਬੰਨੂ।
ਕੀ ਹੋਇਆ ਵਾ?
ਹੋਰ ਕੀ, ਇੰਨਾ ਘਬਰਾਇਆ ਪਿਆ ਵਾ, ਗੱਲ ਦੱਸ ਹੁਣ ਕੀ ਹੋਈ ਆ?
ਉਹ ਮੰਮੀ, ਇੱਕ ਨਾ ਪਾਰਟੀ ਅੱਜ ਆਈ ਸੀਗੀ ਦਫ਼ਤਰ, ਅਵਾ ਤਵਾ ਬੋਲਦਾ ਸੀ ਮੈਨੂੰ। ਨਿੱਕਾ ਉਹਦੇ ਕੋਲੋਂ ਨਾ 4 ਲੱਖ ਰੁਪਏ ਐਡਵਾਂਸ ਲਿਆ, 10 ਲੱਖ ਦਾ ਉਹਦਾ ਆਰਡਰ ਫੜਿਆ ਸੀ। ਉੱਤੋਂ ਉਹਦੇ ਕੋਲ ਕੋਈ ਪਰਚੀ ਵੀ ਹੈ ਨਹੀਂ ਸੀਗੀ। ਪਾਰਟੀ ਪੁਰਾਣੀ ਆ, 10-15 ਸਾਲ ਪੁਰਾਣੀ ਆ, ਝੂਠ ਉਹ ਬੋਲਦੇ ਨਹੀਂਗੇ। ਮੈਨੂੰ ਕਹਿੰਦਾ ਤੁਹਾਡਾ ਭਰਾ ਤੁਹਾਡੇ ਨਾਮ ਤੇ 4 ਲੱਖ ਰੁਪਏ ਮੇਰੇ ਕੋਲੋਂ ਲਿਆ ਆ, 10 ਲੱਖ ਦੀ ਡੀਲ ਫਾਈਨਲ ਕਰਕੇ ਗਿਆ ਆ। ਹੁਣ ਤੁਸੀਂ ਦੱਸੋ ਮੈਂ ਉਹਨੂੰ ਕੀ ਕਰਾਂ? ਉਹਦੇ ਕੋਲ ਤਾਂ ਕੋਈ ਪਰਚੀ ਪੁਰਚੀ ਵੀ ਹੈ ਨਹੀਂਗੀ।
ਨਾ ਜੇ ਉਹਦੇ ਕੋਲੇ ਕੋਈ ਪਰਚੀ ਨਹੀਂ ਹੈਗੀ ਤਾਂ ਸਾਨੂੰ ਕੀ ਪਤਾ ਨਿੱਕੇ ਨੇ ਪੈਸੇ ਲਿੱਤੇ ਵੀ ਨੇ ਕਿ ਨਹੀਂ? ਕੀ ਪਤਾ ਉਹ ਝੂਠ ਹੀ ਬੋਲਦਾ ਹੋਵੇ।
ਉਹ ਮੰਮੀ, ਉਹ ਤੁਹਾਨੂੰ ਕਹਿਣਾ ਸੌਖਾ ਲੱਗਦਾ ਆ, ਉਹਨੂੰ ਸੁਪਨਾ ਥੋੜੀ ਆਇਆ ਸੀ ਵੀ ਨਿੱਕਾ ਕਿੱਥੇ ਚਲ ਗਿਆ। ਨਿੱਕੇ ਨੂੰ ਉਹ ਫੋਨ ਕਰਦੇ ਰਹੇ, ਨਿੱਕੇ ਦਾ ਫੋਨ ਤਾਂ ਮਿਲਦਾ ਨਹੀਂ ਪਿਆ, ਨਾ ਆਪਣਾ ਮਿਲਦਾ ਪਿਆ, ਨਾ ਪਾਰਟੀ ਦਾ ਮਿਲਿਆ। ਉਹ ਆ ਕੇ ਅੱਕ ਕੇ ਕਹਿੰਦਾ ਹਾਂ ਮੈਂ ਤੁਹਾਡੇ ਕੋਲ ਆਇਆ, ਤੁਹਾਡੇ ਮੂੰਹ ਨੂੰ ਪੈਸੇ ਦਿੱਤੇ ਆ। ਕਹਿੰਦਾ ਜਾਂ ਤਾਂ ਮੇਰਾ 4 ਲੱਖ ਰੁਪਈਆ ਮੋੜ ਦਿਓ ਜਾਂ ਮੇਰਾ ਆਰਡਰ 15 ਦਿਨਾਂ 'ਚ ਪੂਰਾ ਕਰਕੇ ਦੱਸੋ। ਹੁਣ ਦੱਸੋ ਮੈਂ ਉਹਨੂੰ ਕੀ ਕਵਾਂ? ਨਾ ਮੇਰੇ ਕੋਲੇ 4 ਰੁਪਈਏ ਆਏ, ਉਹ 4 ਲੱਖ ਕਹੀ ਜਾਂਦਾ, ਉੱਤੋਂ ਕਹਿੰਦਾ ਮੇਰਾ 10 ਲੱਖ ਦਾ ਆਰਡਰ ਆ।
ਇੱਕ ਤਾਂ ਨਾ ਆ ਨਿੱਕੇ ਨੇ ਪਤਾ ਨਹੀਂ ਕੀ ਕੀ ਟੋਏ ਪੁੱਟੇ ਨੇ ਸਾਡੇ ਲਈ। ਇੱਕ ਵਾਰੀ ਆਵੇ ਸਹੀ ਘਰੇ, ਇਹਨੂੰ ਤਾਂ ਨਾ ਮੈਂ ਪੁੱਛੂ ਚੰਗੀ ਤਰ੍ਹਾਂ।
ਮੰਮੀ, ਉਹ ਵੀ ਤਾਂ ਫੋਨ ਕਰਦੇ ਹੋਣੇ ਆ, ਨਿੱਕੇ ਨੇ ਨਹੀਂ ਫੋਨ ਚੱਕਿਆ ਹੋਣਾ ਤਾਂ ਹੀ ਇਹਨਾਂ ਕੋਲ ਗਏ ਨੇ।
ਉਹਨਾਂ ਨੂੰ ਕਹਿੰਦਾ ਵੀ ਮੇਰਾ ਵੱਡਾ ਭਰਾ ਨਾ ਹੁਣ ਦਫ਼ਤਰ ਨਹੀਂ ਆਉਂਦਾ, ਕੰਮ ਤੇ ਨਹੀਂ ਆਉਂਦਾ, ਉਹਨਾਂ ਨੂੰ ਫੋਨ ਨਾ ਕਰਿਓ, ਜਿਹੜੀ ਗੱਲ ਕਰਨੀ ਆ ਤੁਸੀਂ ਮੇਰੇ ਨਾਲ ਹੀ ਕਰ ਲਓ। ਉਹ ਕਹਿੰਦਾ ਜੇ ਤੁਸੀਂ ਕੰਮ ਤੇ ਨਹੀਂ, ਕੋਈ ਕੰਮ ਧੰਦਾ ਤੁਸੀਂ ਆਪ ਨਹੀਂ ਕਰਦੇ, ਫਿਰ ਦਫ਼ਤਰ ਤਾਂ ਇੱਥੇ ਤੁਸੀਂ ਹੀ ਬੈਠੇ ਹੋ, ਅਸੀਂ ਤਾਂ ਤੁਹਾਡੀ ਗੁੱਡਵਿਲ ਦੇਖ ਕੇ ਉਹਨੂੰ 4 ਲੱਖ ਰੁਪਏ ਦਿੱਤਾ ਸੀਗਾ।
ਉਹਨੂੰ ਕੁਛ ਤਾਂ ਲਿਖਿਆ ਹੀ ਹੋਊਗਾ ਅਗਲੇ ਨੇ, ਜਾਂ ਕੋਈ ਚੈੱਕ ਜਾਂ ਕੀ ਹਿਸਾਬ ਕਿਤਾਬ
ਹਾਂ।
ਉਹ ਬਬਲੀ, ਜਵਾਨਾਂ ਦੇ ਸੌਦੇ ਹੁੰਦੇ ਆ ਵਪਾਰ 'ਚ, ਜ਼ਰੂਰੀ ਨਹੀਂ ਹੁੰਦਾ ਕੋਈ ਲਿਖਤੀ ਉਹਦੇ ਕੋਲ ਹੈਗਾ ਕਿ ਨਹੀਂ ਹੈਗਾ।
ਕੁਛ ਤਾਂ ਹੋਊ।
ਇੰਨਾ ਵਿਸ਼ਵਾਸ ਬਣਿਆ ਹੋਇਆ, 10-15 ਸਾਲ ਦਾ ਕੰਮ ਕਰਦੇ ਨੂੰ ਹੋ ਗਏ। ਕੀ ਕਹਾਂ ਮੈਨੂੰ, ਤੇਰੇ ਕੋਲ ਕੋਈ ਪਰਚੀ ਨਹੀਂ ਹੈਗੀ ਜਾਂ ਤੇਰੇ ਕੋਲ ਕੋਈ ਲੈਟਰ ਪੈਡ ਸਾਈਨ ਕੀਤਾ ਨਹੀਂ, ਲਿਆ ਤਾਂ ਦਊਂਗਾ ਮੈਂ ਤੈਨੂੰ।
ਨੀ ਆਹ ਨਿੱਕੇ ਨੇ ਤਾਂ ਨਾ ਆ ਘਰੋਂ ਭੱਜ ਕੇ ਆ ਮੇਰੇ ਸਿਰ 'ਚ ਨਾ ਸੁਆਹ ਪਾਤੀ ਆ। ਕੀ ਕਰਾਂ ਮੈਂ?
ਮੰਮੀ, ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦੀ ਵੀ ਹਲੇ ਤਾਂ ਇੱਕ ਆਇਆ, ਫੋਨ ਨਹੀਂ ਚੱਕਿਆ ਇਹਨੇ ਜਿੱਦਾਂ ਆਪਾਂ ਨੂੰ ਆ, ਹਲੇ ਪਤਾ ਨਹੀਂ ਹੋਰ ਕਿੰਨੇ ਕੁ ਬੰਦੇ ਹੋਰ ਆਉਣਗੇ ਐਦਾਂ ਦੇ, ਜਿਹੜਾ ਕੋਈ ਕਹਿੰਦਾ ਮੇਰੇ ਤੋਂ 4 ਲੱਖ ਲੈ ਗਿਆ। ਭਰੋਸਾ ਥੋੜੀ ਆ ਉਹਦਾ, ਜਿਹਦੇ ਮਨ ਦੇ ਵਿੱਚ ਹੀ ਸ਼ੈਤਾਨ ਆ ਗਿਆ, ਉਹਨੇ ਧਾਰ ਹੀ ਲਿਆ ਸੀ ਵੀ ਭਰਾ ਨਾਲ ਠੱਗੀ ਕਰਕੇ ਜਾਣੀ ਆ, ਕਰ ਗਿਆ ਆਪਣੀ ਪੂਰੀ ਉਹ।
ਕੋਈ ਨਾ ਪੁੱਤ, ਆ ਕੀਤਾ ਤਾਂ ਨਿੱਕੇ ਨੇ ਮਾੜਾ ਹੀ ਆ, ਪਰ ਪਰਮਾਤਮਾ ਵੀ ਨਾ ਦੇਖਦਾ ਵਾ, ਉਹ ਆਪੇ ਭਲੀ ਕਰੂਗਾ।
ਉਹ ਮੰਮੀ, ਪਰਮਾਤਮਾ ਤੇ ਤਾਂ ਮੈਨੂੰ ਪੂਰਾ ਯਕੀਨ ਆ ਜਿਹੜਾ ਮੈਂ ਅੱਜ ਇਸ ਮੁਕਾਮ ਤੱਕ ਪਹੁੰਚਿਆ ਆ, ਪਰ ਮੈਨੂੰ ਛੋਟੇ ਦਾ ਨਹੀਂ ਨਾ ਪਤਾ ਮੇਰੇ ਲਈ ਕਿੱਡਾ ਕੁ ਡੂੰਘਾ ਖੂਹ ਪੱਟ ਕੇ ਗਿਆ ਆ। ਹਲੇ ਤਾਂ ਇੱਕ ਬੰਦਾ ਆਇਆ ਉਲਾਮਾ ਲੈ ਕੇ ਵੀ ਸਾਡਾ 4 ਲੱਖ ਲੈ ਕੇ ਭੱਜ ਗਿਆ, ਪਤਾ ਨਹੀਂ ਕਿੰਨਿਆਂ ਨਾਲ ਉਹ ਠੱਗੀ ਕਰਕੇ ਗਿਆ ਤੇ ਮੇਰਾ ਨੱਕ ਡਬੋ ਕੇ ਗਿਆ ਵਾ ਉਹ।
ਵੇ ਆਹੀ ਤਾਂ ਦੁੱਖ ਮੈਨੂੰ ਹੀ ਆ ਵੀ ਆ ਇੱਕ ਭਰਾ ਦੂਜੇ ਭਰਾ ਨਾਲ ਇਹੋ ਜਿਹੀਆਂ ਠੱਗੀਆਂ ਠੋਰੀਆਂ ਕਰ ਰਹੀਆਂ ਆ। ਕਹਿਣ ਨੂੰ ਤਾਂ ਮੇਰਾ ਦਿਲ ਨਹੀਂ ਮੰਨਦਾ, ਪਰ ਫੇਰ ਵੀ ਗੋਲਡੀ ਮੈਂ ਤੈਨੂੰ ਕਹਿਨੀ ਆ, ਇੱਕ ਵਾਰੀ ਆ ਪੁਲਿਸ ਰਿਪੋਰਟ ਕਰਕੇ ਹੀ ਦੇਖ ਲਓ। ਪੁਲਿਸ ਨਾ ਆਪੇ ਲੱਭ ਲੂਗੀ ਨਿੱਕੇ ਨੂੰ ਵੀ ਉਹ ਕਿੱਥੇ ਆ।
ਮੰਮੀ, ਭਰਾ ਆ ਮੇਰਾ ਛੋਟਾ, ਪੁੱਤਾਂ ਵਾਂਗੂ ਪਾਲਿਆ ਆ, ਉਹਦੇ ਖਿਲਾਫ ਕੰਪਲੇਂਟਾਂ ਕਰਦਾ ਚੰਗਾ ਲੱਗਦਾ ਮੈਂ?
ਪਰ ਸਰਦਾਰ ਜੀ, ਆਪਾਂ ਇੰਨੇ ਪੈਸੇ ਲੋਕਾਂ ਦੇ ਕਿੱਥੋਂ ਦੇਵਾਂਗੇ?
ਬਬਲੀ, ਇਹੀ ਸੋਚ ਸੋਚ ਕੇ ਤਾਂ ਮੈਂ ਪਰੇਸ਼ਾਨ ਹੋਈ ਜਾਂਦਾ। ਮੈਂ ਘਰੇ ਆਉਂਦਾ, ਮੇਰਾ ਦਿਲ ਕਰਦਾ ਮੈਂ ਦਫ਼ਤਰ ਚਲ ਜਾਵਾਂ, ਉੱਥੇ ਜਾਂਦਾ ਮੈਨੂੰ ਉਹ ਖਾਲੀ ਦਫ਼ਤਰ ਵੱਢ ਖਾਣ ਨੂੰ ਪੈਂਦਾ, ਕੋਈ ਨਾ ਕੋਈ ਓਕੇ ਆ ਕੇ ਬੋਲੀ ਜਾਂਦਾ, ਸਮਝ ਨਹੀਂ ਆਉਂਦੀ ਮੈਂ ਕਰਾਂ ਤਾਂ ਕੀ ਕਰਾਂ।
ਮੰਮੀ ਵੀ ਘਰੇ ਟੈਨਸ਼ਨ 'ਚ ਹੀ ਰਹਿੰਦੇ ਆ, ਮੈਨੂੰ ਤਾਂ ਉਹਨਾਂ ਦੀ ਵੀ ਟੈਨਸ਼ਨ ਰਹਿੰਦੀ ਆ। ਅੱਜ ਗਲੀ 'ਚ ਬੈਠੇ ਹੀ ਬਸ ਕੀ ਦੱਸਾਂ ਤੁਹਾਨੂੰ।
ਚਲੋ ਬਬਲੀ, ਹੁਣ ਤੁਸੀਂ ਨਾ ਜਾਓ ਬਾਹਰ, ਮੈਨੂੰ ਥੋੜ੍ਹੀ ਦੇਰ ਨਾ ਰਿਲੈਕਸ ਹੋ ਲੈਣ ਦਿਓ, ਤੰਗ ਨਾ ਕਰਿਓ ਮੈਨੂੰ, ਮੇਰੇ ਕੋਲ ਅੱਧਾ ਪੌਣਾ ਘੰਟਾ ਕੋਈ ਨਾ ਆਇਓ ਹਲੇ, ਦੇਖਦਾ ਮੈਂ ਅੱਗੇ ਕੀ ਡਿਸੀਜ਼ਨ ਲੈਣਾ ਆ।
ਜੋ ਮਰਜ਼ੀ ਸੋਚ ਲਈ, ਪਰ ਫੇਰ ਵੀ ਇੱਕ ਵਾਰੀ ਦੇਖ ਲਾ। ਤੇ ਹੈਗਾ ਤਾਂ ਤੇਰਾ ਭਰਾ ਹੀ ਆ, ਪਰ ਪੁਲਿਸ ਤੋਂ ਬਿਨਾਂ ਨਾ ਉਹਨੂੰ ਕਿਸੇ ਨੇ ਨਹੀਂ ਲੱਭਣਾ ਹੈਗਾ। ਤੂੰ ਨਾ ਰਿਪੋਰਟ ਹੀ ਲਿਖਾ ਉਹਦੇ ਖਿਲਾਫ।
ਚਲੋ ਮੰਮੀ, ਦੇਖਦਾ ਮੈਂ।
ਹੈਲੋ, ਘਰ 'ਚ ਨਾ ਪੁਲਿਸ ਦੀਆਂ ਗੱਲਾਂ ਆਉਣ ਲੱਗ ਪਈਆਂ, ਹੁਣ ਤੁਹਾਨੂੰ ਪੁਲਿਸ ਲੱਭੂਗੀ।
ਉਹ ਕੋਈ ਨਾ, ਭਾਵੇਂ ਮਿਲਟਰੀ ਨੂੰ ਬੁਲਾ ਲੈਣ ਮੈਨੂੰ ਲੱਭਣ ਵਾਸਤੇ। ਉਹਨਾਂ ਕੋਲੋਂ ਕੀ ਸਬੂਤ ਹੈ ਕਿ ਮੈਂ ਭੱਜਿਆ ਹੋਇਆ ਵਾਂ? ਮੈਂ ਤਾਂ ਇੱਥੇ ਆਪਣੇ ਕੰਮ ਆਇਆ ਆ।
ਤੁਹਾਡੇ ਵਾਸਤੇ ਤਾਂ ਨਾ ਕਹਿਣਾ ਬੜਾ ਸੌਖਾ ਹੈ, ਇੱਥੇ ਆ ਕੇ ਦੇਖੋ ਮੈਨੂੰ ਇਹਨਾਂ ਦੀਆਂ ਕਿੰਨੀਆਂ ਗੱਲਾਂ ਸੁਣਨੀਆਂ ਪੈ ਰਹੀਆਂ। ਮੇਰਾ ਤਾਂ ਨਾ ਹੁਣ ਦਿਲ ਡਰੀ ਜਾਂਦਾ ਪਿਆ। ਆਪ ਤਾਂ ਤੁਸੀਂ ਬਹਿ ਗਏ ਉੱਥੇ ਮੌਜਾਂ ਕਰੀ ਜਾ ਰਹੇ ਹੋ।
ਉਹ ਜਦ ਮੈਂ ਕਿਹਾ ਤੈਨੂੰ ਮੇਰੇ ਹੁੰਦੇ ਡਰਨ ਦੀ ਲੋੜ ਨਹੀਂ, ਮੈਂ ਬੈਠਾ ਨਾ। ਇਹ ਜੋ ਕਰਨਾ ਚਾਹੁੰਦੇ ਨਾ ਇਹਨਾਂ ਨੂੰ ਕਰ ਲੈਣ ਦੇ, ਨਾਲੇ ਜਿੰਨਾ ਮਰਜ਼ੀ ਆ ਜ਼ੋਰ ਲਾ ਲੈਣ, ਮੈਨੂੰ ਨਹੀਂ ਲੱਭ ਸਕਦੇ।
ਉਹ ਤੁਸੀਂ ਰਹਿਣ ਦਿਓ, ਪੁਲਿਸ ਤਾਂ ਕਬਰਾਂ 'ਚੋਂ ਵੀ ਬੰਦੇ ਲੱਭ ਲੈਂਦੀ ਹੈ। ਮੇਰੀ ਗੱਲ ਮੰਨੋ, ਤੁਸੀਂ ਨਾ ਵਾਪਸ ਆ ਜਾਓ ਤੇ ਆਪਣੀ ਨਾ ਗਲਤੀ ਮੰਨ ਲਓ।
ਉਹ ਯਾਰ ਪਾਗਲ ਹੋ ਗਈ ਤੂੰ, ਤੇਰਾ ਦਿਮਾਗ ਹਿੱਲ ਗਿਆ ਜਿਹੜੀਆਂ ਤੂੰ ਮੈਨੂੰ ਆਪਣੀਆਂ ਗਲਤੀਆਂ ਮੰਨਣ ਨੂੰ ਕਹੀ ਜਾਂਦੀ ਪਈ ਐ। ਤੈਨੂੰ ਨਹੀਂ ਪਤਾ ਇਹਨਾਂ ਦਾ, ਇਹ ਜਿਹੜੀਆਂ ਤੈਨੂੰ ਧਮਕੀਆਂ ਦੇ ਰਹੇ ਆ ਨਾ, ਇਹ ਤੇਰੇ ਮੂੰਹੋਂ ਨਾ ਮੇਰਾ ਪਤਾ ਕਢਾਉਣਾ ਚਾਹੁੰਦੇ ਆ।
ਉਹ ਸਭ ਮੈਨੂੰ ਨਹੀਂ ਪਤਾ ਹੁਣ। ਮੈਨੂੰ ਨਾ ਹੁਣ ਇੱਥੇ ਕੋਈ ਨਵਾਂ ਸਿਆਪਾ ਨਹੀਂ ਚਾਹੀਦਾ। ਜਾਂ ਤਾਂ ਤੁਸੀਂ ਆਪ ਇੱਥੇ ਆ ਜਾਓ ਜਾਂ ਮੈਨੂੰ ਲੈ ਜਾਓ।
ਯਾਰ ਤੂੰ ਬਾਰ-ਬਾਰ ਉਹੀ ਗੱਲ ਕਰੀ ਜਾਂਦੀ ਪਈ ਐ। ਮੈਂ 2 ਦਿਨਾਂ ਤੱਕ ਜਗ੍ਹਾ ਲੱਭ ਲੈਣੀ ਐ, ਫਿਰ ਤੁਹਾਨੂੰ ਮੈਂ ਇੱਥੇ ਬੁਲਾ ਹੀ ਲੈਣਾ। ਤੂੰ ਥੋੜੇ ਦਿਨ ਉੱਥੇ ਕੱਢ ਨਹੀਂ ਸਕਦੀ ਔਖੇ ਸੌਖੇ?
ਮੇਰੇ ਵਾਸਤੇ ਤਾਂ 2 ਮਿੰਟ ਕੱਢਣੇ ਔਖੇ ਹੋਏ ਪਏ ਆ। ਤੁਹਾਡਾ ਸਾਰਾ ਟੱਬਰ ਮੇਰੇ ਮਗਰ ਪਿਆ ਪਿਆ। ਤੁਹਾਨੂੰ ਪਤਾ ਮੈਂ ਤਾਂ ਜਦੋਂ ਤੁਹਾਨੂੰ ਫੋਨ ਕਰਦੀ ਆ ਨਾ, ਕੁੰਡੀ ਲਾ ਕੇ ਕਰਦੀ ਆ। ਹੋਰ ਇੱਥੇ ਬਾਹਰ ਖੜੇ ਮੇਰੀਆਂ ਗੱਲਾਂ ਸੁਣਦੇ, ਹੁਣ ਨਵਾਂ ਸਿਆਪਾ ਪੈ ਜੇ। ਲੈ ਦੇਖ ਲੈ, ਆਪ ਤਾਂ ਫੋਨ ਕੱਟਤਾ ਤੇ ਮੈਨੂੰ ਇੱਥੇ ਸਿਆਪਾ ਜੋਗਾ ਛੱਡਤਾ।
ਲੈ ਇਹਨੂੰ ਦੇਖਾਂ, ਇਹ ਮਹਾਰਾਣੀ ਅੰਦਰ ਕੀ ਕਰਦੀ ਆ। ਲੈ, ਇਹ ਤਾਂ ਅੰਦਰ ਕੁੰਡੀ ਲਾ ਕੇ ਬੈਠੀ ਆ।
ਹੁਣ ਕੌਣ ਆ ਗਿਆ ਵਾ? ਮੰਮੀ, ਤੁਸੀਂ?